ਆਪਣਾ ਕੀਮਤੀ ਵੋਟ ਸਾਨੂੰ ਜ਼ਰੂਰ ਪਾਉਣਾ ਜੀ। ਸਾਡਾ ਚੋਣ ਨਿਸ਼ਾਨ ਹੈ ਬਾਜਰਾ। ਅਸੀਂ ਖੇਤਾਂ ਦੇ ਨਾਲ ਜੁੜੇ ਹੋਏ ਬੰਦੇ ਆ, ਸੋ ਸਾਡਾ ਖੇਤੀ ਦੇ ਰਿਲੇਟਡ ਹੀ ਹੈ ਜਿਹੜਾ ਚੋਣ ਨਿਸ਼ਾਨ ਹੈ।
ਮੰਗਦੇ ਹੋਰ ਨਾ ਰੱਖੋ।
ਸੋ ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਕਿੱਧਰ ਵੋਟ ਪਾਇਆ ਕਹਿੰਦੇ ਉਹਦਾ ਦਿਖਾ ਦੋ, ਕਿਹੜੀ ਉਂਗਲ ਤੇ ਲਾਈ ਹੁੰਦੀ ਆ। ਓ ਸੀ ਇਹ ਮੇਰੀ ਵੋਟ ਹੀ ਨਹੀਂ ਬਣੀ, ਮੈਂ ਸਾਢੇ ਉੱਨੀ ਸਾਲਾਂ ਦਾ ਹੋ ਗਿਆ।
ਬਣੀ ਨੇ ਬਣਾਉਣੀ ਜਦੋਂ ਪਹਿਲਾਂ
ਆ ਪਹਿਲਾਂ ਬਣਦੀ ਸੀ ਨਾ, ਹੁਣ ਉਹ ਆਈ ਨਹੀਂ, ਪਤਾ ਹੀ ਨਹੀਂ ਲੱਗਿਆ ਕਿਹੜਾ ਕਿੱਥੇ ਆ।
ਵੀ ਲੈ ਗਏ ਤੇ ਸਰਪੰਚ ਤੋਂ
ਵੀ ਜਾਤੇ।
ਹਾਂ
ਪਾਲ ਤੋਂ ਉਹਨਾਂ ਤੋਂ ਵੀਡੀਓ ਬਣਾਈ
ਹਾਂ, ਅੱਛਾ ਅੱਛਾ, ਉਹ ਗੱਲਾਂ
ਹਾਂ।
ਇੱਥੋਂ ਪਾਲੇਗਾ ਕਰ ਸ਼ੁਰੂ। ਗੱਡੀ ਇਹਦਾ ਭਾਂਡੇ ਅੱਗੇ ਤਾਂ ਦੁਪਹਿਰੇ ਹੀ ਚੱਲਦੀ ਸੀ, ਮੱਛੋ ਚੱਲਦੀ ਸੀ ਮਾੜੀ ਮੋਟੀ, ਇਹ ਹੋਰ ਹੀ ਚੱਲ ਪਈ ਅੱਜ ਤਾਂ। ਅੱਜ ਤਾਂ ਤੇਜ਼ ਬਹੁਤ ਚੱਲੀ। ਗੱਲ ਤਾਂ ਹੈਗੀ ਆ, ਬਰਕਤਾਂ ਕੁਦਰਤ ਦੀਆਂ, ਗੱਲ ਤਾਂ ਹੈਗੀ ਆ। ਅੱਜ ਲੱਖਾਂ 'ਚ ਵੀ ਹੋ ਗਿਆ ਜਿਹੜੀ ਗੱਲ ਆ ਦੁਖੀ ਆਹ ਵੀਡੀਓ ਬਣਾਈ ਆ।
ਗੱਡੀ ਚਲਾनी आती है।
ਚੱਲ ਆ ਗਿਆ ਡਾਲੀ ਸਰਪੰਚ ਦਾ ਖੇਤ, ਉਹ ਸਾਹਮਣਾ ਉਹ ਮੋਟਰ ਦੀ ਹੁੰਦੀ ਆ ਸਾਹਮਣੇ ਉਹਦੀ।
ਸਰਪੰਚਾਂ ਦੇ ਲਿਖੇ ਨੂੰ ਮਾਫ ਸਕੂਲ ਸਿਖਾਉਂਦਾ।
ਟੌਪਿਕ ਵੀ ਚਾਹੀਦਾ ਨਾ ਕੋਈ। ਹੋ ਮੈਂ ਹੁਣ ਭੈਣ ਦੇ ਘਰ ਖੇਤ ਗਏ ਤੇ ਦੇਖਣ ਲੱਗ ਜੂ ਵੀਡੀਓ।
ਕੀ ਬਾਤ ਆ, ਉੱਪਰ ਵੀ ਆਪਣਾ ਵਾਹਣੀ ਹੈ ਨਾ। ਹਾਂ, ਹੁਣ ਤਾਂ ਬੋਲ ਪੈਦਾ, ਪਰ ਆਹ ਕਣਕ ਬਹੁਤ ਸਿਰੇ ਦੀ ਖੜੀ ਹੈ, ਬੱਲੀ ਬਹੁਤ ਮੋਟੀ ਹੈ ਇਸ ਵਾਰ ਤਾਂ। ਹਾਂ ਹਾਂ, ਟੌਪ ਕਰਕੇ ਅੱਗੇ।
ਆਵਾਂਗੇ ਫੇਰ ਨਾ ਨੂੰ ਲਈਏ।
ਜਾਓ ਤੁਸੀਂ ਉਧਰ ਕੰਮ ਧੰਦੇ ਕਰੋ।
ਬਾਲਟੀ ਫੇਰ ਮੂਹਰੇ ਬਹੁਤ ਵਧੀਆ ਖੜੀ ਹੈ।
ਟਰਾਲੀ ਲਿਆ ਕੇ ਜਾਵਾਂ ਬਾਹਰ ਚ ਕੱਢੀ ਮੈਂ ਟਰਾਲੀ।
ਹੂੰ ਹੂੰ ਹੂੰ।